ਇੱਕ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਦੇ ਬਾਹਰ ਆਪਣੇ ਪੂਰੇ ਪਰਿਵਾਰ ਸਮੇਤ ਹੰਗਾਮਾ ਕੀਤਾ ਗਿਆ, ਤਾਂ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਦੇ ਮਾਲਕ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਮੇਰੀ ਪਤਨੀ ਨੂੰ ਇਸ ਮੈਡੀਕਲ ਸਟੋਰ ਵਾਲੇ ਨੇ ਕਿਤੇ ਲੁਕੋ ਕੇ ਰੱਖਿਆ ਹੋਇਆ, ਆਪਣੇ ਕੋਲ ਰੱਖਿਆ ਹੋਇਆ। ਤਾਂ ਗੰਭੀਰ ਇਲਜ਼ਾਮ ਨੇ ਜਿਹੜੇ ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਦੇ ਮਾਲਕ ਦੇ ਉੱਪਰ ਲਗਾਏ ਗਏ ਨੇ ਕਿ ਜਿਹੜਾ ਮੈਡੀਕਲ ਸਟੋਰ ਦਾ ਮਾਲਕ ਹੈ ਉਸਨੇ ਮੇਰੀ ਪਤਨੀ ਨੂੰ ਲੁਕੋ ਕੇ ਰੱਖਿਆ ਹੋਇਆ ਹੈ, ਕਿਉਂਕਿ ਜਦੋਂ ਮੇਰੀ ਪਤਨੀ ਆਪਣੇ ਪੇਕੇ ਘਰ ਤੋਂ ਮੈਡੀਕਲ ਸਟੋਰ ਤੇ ਦਵਾਈ ਲੈਣ ਆਈ ਸੀ ਤਾਂ ਉਸ ਦਿਨ ਤੋਂ ਹੀ ਮੇਰੀ ਪਤਨੀ ਆ ਜਿਹੜੀ ਉਹ ਲਾਪਤਾ ਹੋਈ ਵੀ ਆ ਤੇ ਆਪਣੀਆਂ ਗੱਲਾਂ ਦੇ ਵਿੱਚ ਲਗਾ ਕੇ ਇਸ ਮੈਡੀਕਲ ਸਟੋਰ ਵਾਲੇ ਨੇ ਉਸ ਨੂੰ ਆਪਣੇ ਕੋਲ ਲੁਕੋ ਕੇ ਰੱਖਿਆ ਹੋਇਆ। ਤਾਂ ਇਸ ਵਿਅਕਤੀ ਦਾ ਇਹ ਵੀ ਕਹਿਣਾ ਕਿ ਇਹਨਾਂ ਇਲਜ਼ਾਮਾਂ ਦੇ ਮੇਰੇ ਕੋਲ ਪੱਕੇ ਸਬੂਤ ਵੀ ਨੇ, ਮੇਰੇ ਕੋਲ ਦੋਵਾਂ ਦੀਆਂ ਕਾਲ ਰਿਕਾਰਡਿੰਗਾਂ ਨੇ, ਤੇ ਜਿਸ ਤੋਂ ਸਪਸ਼ਟ ਹੁੰਦਾ ਕਿ ਮੇਰੀ ਪਤਨੀ ਨੂੰ ਲੁਕਾਉਣ ਵਾਲਾ ਕੋਈ ਹੋਰ ਨਹੀਂ ਸਗੋਂ ਇਸ ਮੈਡੀਕਲ ਸਟੋਰ ਦਾ ਮਾਲਕ ਹੀ ਆ। ਤਾਂ ਇਸ ਵਿਅਕਤੀ ਦੇ ਵੱਲੋਂ ਗੰਭੀਰ ਇਲਜ਼ਾਮ ਨੇ ਜਿਹੜੇ ਇਸ ਮੈਡੀਕਲ ਸਟੋਰ ਦੇ ਮਾਲਕ ਦੇ ਉੱਪਰ ਲਗਾਏ ਗਏ ਨੇ ਕਿ ਮੇਰੀ ਪਤਨੀ ਨੂੰ ਪੰਜ ਮਹੀਨਿਆਂ ਤੋਂ ਲਗਾਤਾਰ ਇਸ ਮੈਡੀਕਲ ਸਟੋਰ ਵਾਲੇ ਨੇ ਲੁਕੋ ਕੇ ਆਪਣੇ ਕੋਲ ਰੱਖਿਆ ਹੋਇਆ। ਤਾਂ ਮੇਰੇ ਕੋਲ ਇਸ ਗੱਲ ਦੇ ਪੁਖਤਾ ਸਬੂਤ ਵੀ ਨੇ। ਇਸ ਵਿਅਕਤੀ ਦਾ ਇਹ ਵੀ ਕਹਿਣਾ ਕਿ ਮੈਨੂੰ ਇੱਕ ਵਾਰ ਪਤਾ ਲੱਗਿਆ ਸੀ ਕਿ ਮੇਰੀ ਪਤਨੀ ਨੂੰ ਇਸ ਡਾਕਟਰ ਨੇ ਖਰੜ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ, ਤਾਂ ਮੈਂ ਆਪਣੀ ਗੱਡੀ ਉੱਥੇ ਲੈ ਕੇ ਗਿਆ, ਉੱਥੇ ਜਾ ਕੇ ਦੇਖਿਆ, ਪਰ ਇਸ ਡਾਕਟਰ ਨੇ ਉਸ ਨੂੰ ਪਹਿਲਾਂ ਹੀ ਕਿਤੇ ਹੋਰ ਭੇਜ ਦਿੱਤਾ ਸੀ। ਤਾਂ ਜਦੋਂ ਮੈਂ ਆਲੇ ਦੁਆਲੇ ਦੇ ਲੋਕਾਂ ਤੋਂ ਪੁੱਛਿਆ ਤਾਂ ਉੱਥੇ ਇਹ ਗੱਲ ਸਪਸ਼ਟ ਹੋਈ ਕਿ ਜਿਹੜੀ ਤੁਹਾਡੀ ਪਤਨੀ ਆ ਉਹ ਸਾਡੀ ਦੁਕਾਨ ਤੋਂ ਕੋਲਡ ਡਰਿੰਕ ਲੈ ਕੇ ਜਾਂਦੀ ਰਹੀ ਆ। ਤਾਂ ਜਿਸ ਤੋਂ ਬਾਅਦ ਹੁਣ ਮੈਡੀਕਲ ਸਟੋਰ ਦੇ ਬਾਹਰ ਇਸ ਵਿਅਕਤੀ ਨੇ ਆਪਣੇ ਪੂਰੇ ਪਰਿਵਾਰ ਸਮੇਤ ਹੰਗਾਮਾ ਕੀਤਾ। ਮੈਡੀਕਲ ਸਟੋਰ ਵਾਲੇ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੂੰ ਅਗਲੇ ਦਿਨ ਤੱਕ ਮੇਰੀ ਘਰਵਾਲੀ ਨੂੰ ਵਾਪਸ ਨਾ ਲੈ ਕੇ ਆਇਆ ਤਾਂ ਮੈਂ ਆਪਣੀ ਧੀ ਸਣੇ ਤੇਲ ਪਾ ਕੇ ਅੱਗ ਲਗਾ ਲਵਾਂਗਾ। ਤਾਂ ਇਹ ਅੰਮ੍ਰਿਤਸਰ ਦਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਮੈਡੀਕਲ ਸਟੋਰ ਦੇ ਬਾਹਰ ਹੰਗਾਮਾ ਦੇਖਣ ਨੂੰ ਮਿਲਿਆ। ਤਾਂ ਇਸ ਜਿਸ ਵਿਅਕਤੀ ਨੇ ਹੰਗਾਮਾ ਕੀਤਾ ਤਾਂ ਉਸ ਦੇ ਵੱਲੋਂ ਇਸ ਮੈਡੀਕਲ ਸਟੋਰ ਵਾਲੇ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਮੇਰੀ ਪਤਨੀ ਨੂੰ ਇਸ ਮੈਡੀਕਲ ਸਟੋਰ ਵਾਲੇ ਨੇ ਕਿਤੇ ਲੁਕੋ ਕੇ ਰੱਖਿਆ ਹੋਇਆ, ਆਪਣੇ ਕੋਲ ਰੱਖਿਆ ਹੋਇਆ। ਤਾਂ ਮੇਰੀ ਪਤਨੀ ਹੈ ਜਿਹੜੀ ਪੰਜ ਮਹੀਨੇ ਤੋਂ ਲਾਪਤਾ ਹੈ। ਮੇਰੀ ਪਤਨੀ ਪੇਕੇ ਘਰ ਤੋਂ ਇਸ ਮੈਡੀਕਲ ਸਟੋਰ ਦੇ ਉੱਪਰ ਦਵਾਈ ਲੈਣ ਆਈ ਹੋਈ ਸੀ। ਇਸ ਮੈਡੀਕਲ ਸਟੋਰ ਵਾਲੇ ਨੇ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਸ ਨੂੰ ਲੁਕੋ ਕੇ ਆਪਣੇ ਕੋਲ ਰੱਖਿਆ ਹੋਇਆ ਤੇ ਹੁਣ ਦੱਸ ਵੀ ਨਹੀਂ ਰਿਹਾ। ਤਾਂ ਇਹ ਇਲਜ਼ਾਮ ਨੇ ਜਿਹੜੇ ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਵਾਲੇ ਦੇ ਉੱਪਰ ਲਗਾਏ ਗਏ ਨੇ। ਤੇ ਇਸ ਵਿਅਕਤੀ ਦਾ ਇਹ ਵੀ ਕਹਿਣਾ ਹੈ ਕਿ ਇਸ ਸਾਰੀ ਗੱਲ ਦੀ ਸੂਚਨਾ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ ਹੈ ਤੇ ਨਾਲ ਹੀ ਇਸ ਸਾਰੀ ਗੱਲ ਦੇ ਪੁਖਤਾ ਸਬੂਤ ਨੇ ਜਿਹੜੇ ਉਹ ਵੀ ਮੇਰੇ ਕੋਲ ਨੇ। ਮੇਰੇ ਕੋਲ ਮੇਰੀ ਪਤਨੀ ਤੇ ਡਾਕਟਰ ਦੀਆਂ ਮੋਬਾਈਲ ਰਿਕਾਰਡਿੰਗਾਂ ਨੇ ਮੇਰੇ ਕੋਲ। ਤਾਂ ਇਸ ਗੱਲ ਤੋਂ ਸਪਸ਼ਟ ਹੁੰਦਾ ਹੈ ਕਿ ਜਿਹੜੀ ਮੇਰੀ ਪਤਨੀ ਆ ਜਿਹੜੀ ਲਾਪਤਾ ਹੋਈ ਆ ਤਾਂ ਉਸ ਨੂੰ ਇਸ ਡਾਕਟਰ ਨੇ ਕਿਤੇ ਲੁਕੋ ਕੇ ਆਪਣੇ ਕੋਲ ਰੱਖਿਆ ਹੋਇਆ। ਤਾਂ ਇਹ ਗੰਭੀਰ ਇਲਜ਼ਾਮ ਨੇ ਜਿਹੜੇ ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਵਾਲੇ ਦੇ ਉੱਪਰ ਲਗਾਏ ਗਏ ਨੇ। ਤਾਂ ਅੰਮ੍ਰਿਤਸਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਮੈਡੀਕਲ ਸਟੋਰ ਦੇ ਬਾਹਰ ਇਹ ਹੰਗਾਮਾ ਦੇਖਣ ਨੂੰ ਮਿਲਿਆ। ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਵਾਲੇ ਦੇ ਉੱਪਰ ਪਤਨੀ ਨੂੰ ਲੁਕਾਉਣ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਉਧਰ ਹੀ ਇਸ ਸਾਰੀ ਗੱਲ ਦੀ ਸੂਚਨਾ ਹੈ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ ਗਈ ਆ। ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਮੈਡੀਕਲ ਸਟੋਰ ਵਾਲੇ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਜੇਕਰ ਮੇਰੀ ਪਤਨੀ ਨੂੰ ਵਾਪਸ ਨਾ ਲਿਆਂਦਾ ਗਿਆ ਤਾਂ ਮੈਂ ਆਪਣੀ ਕੁੜੀ ਤੇ ਮੈਂ ਆਪਣੇ ਉੱਪਰ ਤੇਲ ਪਾ ਕੇ ਅੱਗ ਲਾ ਲਵਾਂਗਾ।
ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ। ਭਾਜੀ ਇੱਥੇ ਮਸਲਾ ਹੈਗਾ ਜੋ ਕਿ ਇਹ ਪੰਦਰਾਂ ਫਰਵਰੀ ਨੂੰ ਮੇਰੀ ਵਾਈਫ ਅੰਮ੍ਰਿਤਸਰੋਂ ਘਨਪੁਰ ਗਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ। ਡਾਕਟਰ ਸਾਹਿਬ ਨੇ ਆਪਣੇ ਕਿਸੇ ਬੰਦੇ ਕੋਲੋਂ, ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਆਉਂਦਾ, ਉਹਦਾ ਨਾਂ ਗੌਰਵ ਹੈਗਾ ਜੋ, ਉਹਨੇ ਮੇਰੀ ਵਾਈਫ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅੰਮ੍ਰਿਤਸਰ ਕਿਤੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ।
ਕੀ ਪ੍ਰੂਫ ਹੈ ਤੁਹਾਡੇ?
ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ, ਮੇਰੇ ਕੋਲ ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਆ। ਸਾਬਤ ਸਭ ਕੁਝ ਹੋਇਆ ਜੀ, ਇਹ ਤੋਂ ਸਭ ਕੁਝ ਸਾਬਤ ਹੁੰਦਾ ਕਿ ਡਾਕਟਰ ਸਾਹਿਬ ਕੋਲ ਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਕੀਤੀ ਡੀਐਸਪੀ ਸਾਹਿਬ ਕੋਲ। ਆ ਵੇਖੋ ਜੀ, ਮੇਰੇ ਕੋਲ ਪੁਲਿਸ ਕੰਪਲੇਂਟ ਹੈਗੀ।
ਕਿੱਥੇ ਆ, ਕੀ ਪਤਾ ਲੱਗਾ ਕਿੱਥੇ?
ਭਾਜੀ ਅੱਜ ਤੋਂ ਡੇਢ ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ। ਮੈਂ ਇੱਥੋਂ ਦੋ ਗੱਡੀਆਂ ਲੈ ਕੇ ਪਾ ਗਏ ਆ ਖਰੜ ਚੰਡੀਗੜ੍ਹ। ਉੱਥੇ ਇਹਦੀ ਪਹਿਲੀ ਵੋਟੀ ਦੀ ਸਾਲੀ ਰਹਿੰਦੀ ਆ, ਉੱਥੇ ਉਹਦੀ ਪੀਜੀ ਹੈਗੀ ਆ। ਇਹਨੇ ਪਹਿਲੇ ਉੱਥੇ ਰੱਖਿਆ ਸੀ ਦੋ ਮਹੀਨੇ। ਇਹਦੀ ਸਾਲੀ ਬਾਅਦ ਚੋਂ ਗਈ ਆਪਣੀ ਕੁੜੀ ਕੋਲੋਂ ਆਸਟ੍ਰੇਲੀਆ। ਉਸ ਤੋਂ ਬਾਅਦ ਇਹਨੇ ਫੇਰ ਉੱਥੋਂ ਗਾਂਹ ਪਿਛਾਂਹ ਕਰਤਾ। ਜਦੋਂ ਮੈਂ ਖਰੜ ਪਹੁੰਚਿਆ, ਉੱਥੇ ਜਾ ਕੇ ਇਹਦੀ ਸਾਲੀ ਦੇ ਘਰ ਗਿਆ। ਇਹਦੀ ਸਾਲੀ ਨੇ ਸਾਫ਼-ਸਾਫ਼ ਦੱਸਿਆ ਕਿ ਮੇਰੇ ਘਰ ਉਹ ਦੋ ਮਹੀਨੇ ਰਹਿ ਕੇ ਗਈ ਆ, ਰਾਜੀਵ ਨੇ ਛੱਡੀ ਆ। ਰਾਜੀਵ ਸ਼ਰਮਾ ਡਾਕਟਰ ਦਾ ਨਾਮ ਆ, ਇਹਨੇ ਉੱਥੇ ਛੱਡੀ ਸੀ। ਉਸ ਤੋਂ ਬਾਅਦ ਉਹਨੇ ਜਗ੍ਹਾ ਚੇਂਜ ਕਰਤੀ ਆ। ਲਾਗੇ ਜਾ ਕੇ ਮੈਂ ਦੁਕਾਨਦਾਰਾਂ ਕੋਲ ਪੁੱਛਿਆ, ਦੁਕਾਨਦਾਰ ਕਹਿੰਦੇ ਆ ਕਿ ਇੱਥੋਂ ਸੌਦਾ ਲੈ ਕੇ ਜਾਂਦੀ ਰਹੀ ਆ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ?
ਮੇਰੀ ਇੱਕ ਗੁੜੀਆ ਗਿਆਰਾਂ ਸਾਲ ਦੀ ਆ ਜਿਹੜੀ।
ਲਿੰਕ 'ਚ ਕਿੱਦਾਂ ਆਈ ਇਹਨਾਂ ਸੰਪਰਕ?
ਭਾਜੀ ਸਾਡਾ ਆਪਾਂ ਇਹ ਫੈਮਿਲੀ ਡਾਕਟਰ ਆ। ਮੇਰੀ ਵਾਈਫ, ਮੇਰੇ ਮੰਮੀ, ਮੇਰੇ ਸਾਰਾ ਪਰਿਵਾਰ ਹੁੰਦਾ, ਚਾਚੇ ਤਾਏ, ਇਹਨਾਂ ਦੀ ਦੁਕਾਨ ਤੇ ਮੈਡੀਸਨ ਲੈਣ ਹੁੰਦੇ ਸੀ। ਇੱਕ ਇਹ ਸਾਡਾ ਗੁਰ ਭਾਈ ਆ, ਇਹਦੀ ਪਹਿਲੀ ਵੋਟੀ ਵੀ ਮਰੀ ਆ, ਉਹ ਵੀ ਇਹਨੇ ਮੇਰੇ ਹਿਸਾਬ ਨਾਲ ਇਹਨੇ ਮਾਰੀ ਆ। ਦੂਜੀ ਵੋਟੀ ਇਹਨਾਂ ਨੇ ਤੇਜ਼ਾਬ ਪਾਉਣ ਤੇਜ਼ਾਬ ਪਾਉਣ ਲੱਗੇ ਸੀ, ਘਰੋਂ ਕੱਢੀ ਆ, ਉਹ ਵੀ ਘਰੋਂ ਕੱਢੀ ਇਹਨਾਂ ਨੇ ਦੂਜੀ ਵੋਟੀ ਵੀ। ਹੁਣ ਤੀਜਾ ਵਿਆਹ ਕਰਾਉਣ ਨੂੰ ਫਿਰਦਾ ਜੋ। ਇਹ ਮੈਡੀਕਲ ਸਟੋਰ ਹੈ ਕਿ ਕੀ ਆ? ਪਿੱਛੇ ਇਹਨੇ ਬੈੱਡ ਡਾਏ ਆ। ਇਹ ਡਾਕਟਰ ਹੈ ਕਿ ਕੀ ਆ? ਮੈਡੀਕਲ ਸਟੋਰ ਇਦਾਂ ਨਹੀਂ ਹੁੰਦੇ, ਪਿੱਛੇ ਕੋਈ ਕੈਬਨ ਡਾਕਟਰ ਨਹੀਂ ਬਣਾਉਂਦਾ। ਇਹਨੇ ਕੈਬਨ ਬਣਾਇਆ ਆਪਣਾ ਸਪੈਸ਼ਲ। ਗੁੜੀਆ ਮੇਰੀ ਦਵਾਈ ਲੈਣ ਆਈ ਆ, ਇਹਨੇ ਵੀਡੀਓ ਕਾਲ ਕਰਕੇ ਵਿਖਾਇਆ ਮਾਂ ਨੂੰ ਕਿ ਆਵੇ ਤੇਰੀ ਕੁੜੀ ਦਵਾਈ ਲੈਣ ਆਈ ਓ। ਗੁੜੀਆ ਮੇਰੀ ਨੇ ਵੇਖਿਆ ਇਹ ਚੀਜ਼।
ਹੁਣ ਕੀ ਮੰਗ ਕਰਦੇ ਹੋ?
ਭਾਜੀ ਮੈਂ ਮੰਗ ਇਹ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਇੱਕ ਨੇਕ ਇਨਸਾਨ ਆ, ਮੈਨੂੰ ਉਹਨਾਂ ਤੇ ਪੂਰਾ ਭਰੋਸਾ ਆ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ।
ਕੰਮ ਕਰਦੇ
ਸਭ ਕੁਝ ਹੁੰਦਾ ਆ, ਕਿਹੜਾ ਕੰਮ ਨਹੀਂ ਹੁੰਦਾ ਆ? ਇਹ ਮੈਡੀਕਲ ਸਟੋਰ ਤੇ ਵੇਖੋ ਕੋਈ, ਮੈਂ ਤਾਂ ਕਹਿੰਦਾ ਆਪਣੀ ਧੀ ਭੈਣ ਇੱਥੇ ਦਵਾਈ ਲੈਣ ਭੇਜੇ ਹੀ ਨਾ। ਇਹ ਸਭ ਤੋਂ ਮਾੜਾ ਮੈਡੀਕਲ ਸਟੋਰ ਆ, ਸਭ ਤੋਂ ਮਾੜਾ ਡਾਕਟਰ, ਨਿਕੰਮੇ ਡਾਕਟਰ ਆ ਇਹ। ਇਹਨਾਂ ਦਾ ਪਿਓ ਇੰਨਾ ਬਜ਼ੁਰਗ ਆ, ਉਹ ਨਹੀਂ ਸੱਚ ਦਿੰਦਾ। ਇਹਦੀ ਮਾਂ ਆ, ਉਹ ਨਹੀਂ ਸੱਚ ਬੋਲਦੀ ਪਈ। ਮੇਰੇ ਕੋਲ ਸਾਰਿਆਂ ਦੀ ਰਿਕਾਰਡਿੰਗ ਹੈਗੀਆਂ ਇਹਨਾਂ ਦੀਆਂ। ਮੇਰੀ ਵਾਈਫ ਨਾਲ ਗੱਲ ਕਰਦੀ ਤੇ ਇਹਦੀ ਮਾਂ ਦੀਆਂ ਰਿਕਾਰਡਿੰਗ ਹੈਗੀਆਂ, ਇਹਦੀ ਡਾਕਟਰ ਦੀ ਮਾਂ ਦੀ, ਡਾਕਟਰ ਦੀ ਭੈਣ ਦੀ ਹੈਗੀਆਂ।
ਹੁਣ ਇਹਨੇ ਲਗਾਈ ਆ?
ਹਾਂਜੀ, ਦੋ ਸੌ ਪਰਸੈਂਟ ਭਾਜੀ, ਹਜ਼ਾਰ ਪਰਸੈਂਟ ਇਹਦੇ ਕੋਲ ਆ। ਮੰਗ ਮੇਰੀ ਇਹੀ ਹੈ ਭਾਜੀ, ਮੇਰੀ ਬਾਈ ਮੇਰੇ ਹੱਥ 'ਚ ਦਿੱਤੀ ਜਾਏ। ਸਾਡਾ ਇਹਨਾਂ ਦਾ ਰੋਲਾ ਕੋਈ ਨਹੀਂ ਹੈ। ਜੇ ਨਹੀਂ ਹੁੰਦਾ, ਫੇਰ ਅਸੀਂ ਇਹਨਾਂ ਦੇ ਇੱਥੇ ਦੁਕਾਨ ਦੇ ਅੱਗੇ ਕੱਲ ਮੈਂ ਪੈਟਰੋਲ ਪਾ ਕੇ ਆਪਣੀ ਗੁੜੀਆਂ ਨੂੰ ਤੇ ਮੈਂ ਆਪਣਿਆਂ ਨੂੰ ਅੱਗ ਲਾ ਲੈਣੀ ਜੋ। ਇਹ ਡੀਐਸਪੀ ਸਾਹਿਬ ਵੀ ਸੁਣ ਲੈਣ, ਐਸਐਚਓ ਸਾਹਿਬ ਵੀ ਨਾਲਾ ਵੀ ਸੁਣ ਲੈਣ। ਕੱਲ ਮੈਂ ਇੱਥੇ ਆਪਣੀ ਕੁੜੀ ਨੂੰ ਲੈ ਕੇ ਆਪਣੀ ਤੇਰੀ ਦੁਕਾਨ ਦੇ ਅੱਗੇ ਅੱਗ ਲਾਉਣੀ ਜੋ।
ਤੁਹਾਡਾ ਕੀ ਕੀ ਮਾਮਲਾ ਸਰ?
ਪੂਨਮ। ਮਾਮਲਾ ਸਾਡੀ ਨੂੰਹ ਦਾ, ਤੁਹਾਨੂੰ ਜਿਸ ਤਰ੍ਹਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ। ਮੈਡੀਸਨ ਲੈਣ ਆਉਂਦੇ ਸੀ, ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ, ਕੀ ਬਣਿਆ, ਸਾਨੂੰ ਕੁਝ ਪਤਾ ਨਹੀਂ ਜੀ। ਪੰਜ ਮਹੀਨੇ ਤੋਂ ਸਾਡੀ ਨੂੰਹ ਲਾਪਤਾ ਜੇ। ਦੇਖੋ ਇਹ ਗੁੜੀਆ, ਤਰਸ ਨਹੀਂ ਆਂਦਾ ਕਿਸੇ ਨੂੰ ਇਹਦੇ ਤੇ, ਕੁੜੀ ਤੇ ਕੋਈ ਤਰਸ ਆਂਦਾ ਇੱਥੇ?
ਇਹਦੇ ਆਪਣੇ ਦੋ ਬੱਚੇ ਦੱਸੋ।
ਇਹਦੇ ਆਪਣੇ ਦੋ ਬੱਚੇ ਨੇ, ਆਦਮੀ ਮੇਰਾ ਬਿਮਾਰ ਹੈ। ਇਹਨਾਂ ਨੇ ਕੀ ਦੇਖਿਆ? ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ।
ਅਹ ਇੱਕ complaint Rakesh Kumar son of Gulshan Kumar Ajnala ਵੱਲੋਂ ਮਸੂਲ ਹੋਈ ਹੈ। ਉਹਦੇ ਵਿੱਚ ਉਹ ਕੁਛ ਐਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ, ਇਹ ਬੰਦੇ ਨੇ ਲੁਕੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਹਾਂ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦੁਪਹਿਰ ਦੇ ਕੇ ਗਏ ਆ ਤੇ ਉਹਦੇ 'ਚ ਵੈਰੀਫਾਈ ਵੀ ਕਰਨਾ ਜ਼ਰੂਰੀ ਹੈ ਨਾ।